ਦੁਨੀਆ ਤੇ ਕਿਤੇ ਕੁਛ ਨਹੀਂ ਹੈ, ਸਿਰਫ ਜੋ ਹੈ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੀ ਹੈ। ਸੱਚੇ ਦਿਲ ਨਾਲ ਜਦੋਂ ਤੁਸੀਂ ਉਸਦਾ ਨਾਮ ਜਪਦੇ ਹੋ ਤਾਂ ਤੁਹਾਨੂੰ ਅੰਦਰੋਂ ਮਹਿਸੂਸ ਹੁੰਦਾ ਕਿ ਉਹਨਾਂ ਨੇ ਤੁਹਾਡੀ ਬਾਂਹ ਫੜ ਲਈ ਹੈ। ਇੱਕ ਟਾਈਮ ਸੀ ਮੇਰੀ ਸਰਜਰੀ ਹੋਈ ਸੀ, ਮੈਂ ਤਿੰਨ ਮਹੀਨੇ ਕੁਝ ਖਾ ਨਹੀਂ ਸਕੀ ਸੀ। ਮੈਂ ਰੋਟੀ ਦੇਖਦੀ ਸੀ ਤੇ ਮੈਂ ਰੋਣ ਲੱਗ ਜਾਂਦੀ ਸੀ। ਮੈਨੂੰ ਇਹ ਲੱਗਦਾ ਸੀ ਕਿ ਉਹ ਮੈਂ ਕਦੇ ਖਾ ਸਕੂੰਗੀ, ਮੈਂ ਆਪਣੇ ਬੱਚੇ 'ਚ ਬੈਠ ਸਕੂੰਗੀ? ਅੱਜ ਜਦੋਂ ਮੈਂ ਇੱਥੇ ਖੜੀ ਹੁੰਦੀ ਹਾਂ, ਮੈਂ ਸਾਹ ਵੀ ਲੈ ਰਹੀ ਹਾਂ, ਮੈਂ ਪਾਣੀ ਵੀ ਪੀ ਰਹੀ ਹਾਂ, ਤੇ ਮੈਂ ਉਸ ਪਲ, ਹਰ ਪਲ ਬਸ ਸਿਰਫ ਇੱਕ ਸ਼ੁਕਰ ਕਰ ਸਕਦੀ ਹਾਂ ਗੁਰੂ ਮਹਾਰਾਜ ਦਾ ਕਿ ਮੈਂ ਤੁਸੀਂ ਮੈਨੂੰ ਦੂਸਰਾ ਜੀਵਨ ਬਖਸ਼ ਦਿੱਤਾ, ਔਰ ਉਹ ਵੀ ਰਿਸ਼ਟ ਪੁਸ਼ਟ। ਸੀਟੀ ਸਕੈਨ ਕੀਤਾ ਐਂਡ ਮੈਨੂੰ ਦੱਸਿਆ ਕਿ ਤੁਹਾਨੂੰ ਕੈਂਸਰ ਹੈ ਸਟੇਜ ਥ੍ਰੀ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸਰਜਰੀ ਦਾ ਪਤਾ ਲੱਗਿਆ ਤੇ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਗੁਰੂ ਮਹਾਰਾਜ, ਮੈਨੂੰ ਸ਼ਕਤੀ ਦਿਓ, ਮੈਨੂੰ ਕਿਰਪਾ ਕਰੋ ਮੇਰੇ ਤੇ ਕਿ ਮੈਂ ਇਸ ਔਖੀ ਘੜੀ 'ਚੋਂ ਬਾਹਰ ਨਿਕਲਾਂ। ਜਦੋਂ ਮੇਰੀ ਸੈਕਿੰਡ ਸਰਜਰੀ ਹੋਈ, ਮੇਰੀ ਡਾਕਟਰ ਨੇ ਮੇਰੇ ਹਸਬੈਂਡ ਨਾਲ ਗੱਲ ਕੀਤੀ। ਜਦੋਂ ਉਹਨਾਂ ਨੇ ਦੱਸਿਆ ਕਿ ਸਭ ਕੁਝ ਠੀਕ ਹੈ, ਮੈਂ ਸਾਰਾ ਕੁਝ ਚੈੱਕ ਕਰ ਲਿਆ, ਤੇ ਅਸੀਂ ਰੋਜ਼ ਹੀ ਰੋਂਦੇ ਸੀ, ਰੋਂਦੇ ਸਿਰਫ ਸ਼ੁਕਰ ਕਰਕੇ ਗੁਰੂ ਰਾਮਦਾਸ ਜੀ ਦਾ ਕਿ ਕੋਟਾਨ ਕੋਟਾਨ ਸ਼ੁਕਰ ਹੈ। ਦੋ ਸਾਲ ਪਹਿਲਾਂ ਮੈਨੂੰ ਓਵੇਰੀਅਨ ਕੈਂਸਰ ਡਾਇਗਨੋਸ ਹੋਇਆ ਸੀ, ਜੋ ਕਿ ਸਟੇਜ ਥ੍ਰੀ ਸੀਗਾ, ਤੇ ਉਸ ਦੇ ਲਈ ਮੇਰਾ ਸਾਰਾ ਟਰੀਟਮੈਂਟ ਚੱਲਿਆ ਦੋ ਸਾਲ ਦੇ ਲਈ। ਮੈਨੂੰ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਪਤਾ ਲੱਗਿਆ ਕਿ ਮੈਨੂੰ ਬਹੁਤ ਦਰਦ ਹੋ ਰਿਹਾ ਸੀ ਤੇ ਮੈਂ ਹਸਪੀਟਲ ਗਈ। ਉਹਨਾਂ ਨੇ ਸੀਟੀ ਸਕੈਨ ਕੀਤਾ ਐਂਡ ਮੈਨੂੰ ਦੱਸਿਆ ਕਿ ਤੁਹਾਨੂੰ ਕੈਂਸਰ ਹੈ ਸਟੇਜ ਥ੍ਰੀ। ਤੇ ਕਾਫੀ ਡਾਕਟਰਸ ਨੇ ਕੰਸਲਟ ਕੀਤਾ, ਅੱਗੋਂ ਦੀ ਅੱਗੋਂ ਮੈਨੂੰ ਸਪੈਸ਼ਲਿਸਟ ਕੋਲ ਵੀ ਰੈਫਰ ਕੀਤਾ ਉਹਨਾਂ ਨੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੀ ਸਰਜਰੀ ਹੋਏਗੀ। ਜਦੋਂ ਮੈਨੂੰ ਇੱਦਾਂ ਪਤਾ ਲੱਗਿਆ ਉਸ ਟਾਈਮ 'ਤੇ ਤਾਂ ਇੱਦਾਂ ਲੱਗਿਆ ਸੀ ਕਿ ਸਾਰੀ ਦੁਨੀਆ ਹੀ ਖਤਮ ਹੋ ਗਈ ਹੈ। ਮੇਰੇ ਦੋ ਛੋਟੇ ਬੱਚੇ ਨੇ, ਮੇਰੇ ਹਸਬੈਂਡ ਨੇ, ਅਸੀਂ ਪੂਰੀ ਫੈਮਿਲੀ ਨਾਲ ਰਹਿੰਦੇ ਹਾਂ। ਅਤੇ ਉਸ ਤੋਂ ਬਾਅਦ ਜਦੋਂ ਮੈਨੂੰ ਸਰਜਰੀ ਦਾ ਪਤਾ ਲੱਗਿਆ ਤਾਂ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਗੁਰੂ ਮਹਾਰਾਜ, ਮੈਨੂੰ ਸ਼ਕਤੀ ਦਿਓ, ਮੈਨੂੰ ਕਿਰਪਾ ਕਰੋ ਮੇਰੇ 'ਤੇ ਕਿ ਮੈਂ ਇਸ ਔਖੀ ਘੜੀ 'ਚੋਂ ਬਾਹਰ ਨਿਕਲਾਂ ਅਤੇ ਆਪਣੇ ਪਰਿਵਾਰ ਲਈ, ਆਪਣੇ ਆਪ ਲਈ ਮੈਂ ਖੜ੍ਹੀ ਹੋਵਾਂ ਦੁਬਾਰਾ ਤੋਂ। ਉਹ ਬਹੁਤ ਜ਼ਿਆਦਾ ਭਾਵੁਕ ਪਲ ਸੀ। ਉਹ ਇੱਕ ਪਲ ਨਹੀਂ ਸੀ, ਉਹ ਹਰ ਵਕਤ ਹੀ ਸੀਗਾ ਕਿ ਚੌਵੀ ਘੰਟੇ ਹੀ ਭਾਵੁਕ ਰਹਿੰਦੀ ਸੀ, ਚੌਵੀ ਘੰਟੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੀ ਰਹਿੰਦੀ ਸੀ ਕਿ ਮੇਰੇ 'ਤੇ ਕਿਰਪਾ ਕਰੋ, ਮੇਰੇ 'ਤੇ ਮਿਹਰ ਕਰੋ, ਮੇਰੇ ਗੁਨਾਹ ਬਖਸ਼ੋ ਅਤੇ ਮੈਨੂੰ ਆਪਣੇ ਲੜ ਲਾਓ। ਅਤੇ ਗੁਰੂ ਰਾਮਦਾਸ ਜੀ ਨੇ ਬਹੁਤ ਨੇੜੇ ਹੋ ਕੇ ਸੁਣੀ ਮੇਰੀ। ਅਸੀਂ ਮੈਂ ਉਸ ਟਾਈਮ 'ਤੇ ਬਹੁਤ ਹੀ ਜ਼ਿਆਦਾ ਟਫ ਟਾਈਮ ਸੀ, ਬਹੁਤ ਹੀ ਦੁੱਖ ਤਕਲੀਫਾਂ ਵਾਲਾ ਟਾਈਮ ਸੀ। ਜਦੋਂ ਵੀ ਮੈਂ ਅਰਦਾਸ ਕਰਦੀ ਸੀ ਗੁਰੂ ਮਹਾਰਾਜ ਜੀ ਨੂੰ ਆਪਣੇ ਉੱਥੇ ਹੋਸਪਿਟਲ 'ਚ ਘਰ ਪਏ, ਤੇ ਮੈਨੂੰ ਇੱਦਾਂ ਲੱਗਦਾ ਸੀ ਕਿ ਉਹ ਮੇਰੇ ਸਾਹਮਣੇ ਹੀ ਬੈਠੇ ਨੇ ਅਤੇ ਉਹ ਮੈਨੂੰ ਕਹਿ ਰਹੇ ਨੇ ਕਿ ਤੂੰ ਠੀਕ ਹੋ ਅਤੇ ਮੇਰੇ ਕੋਲ ਆ। ਅਤੇ ਮੈਂ ਉਸ ਪਲ ਦਾ ਬਹੁਤ ਬੇ ਵੇਟ ਕੀਤੀ, ਬਹੁਤ ਬੇਸਬਰੀ ਨਾਲ ਇੰਤਜ਼ਾਰ ਕੀਤਾ, ਅਤੇ ਅੱਜ ਅਸੀਂ ਸਾਰੇ ਪਰਿਵਾਰ ਨਾਲ ਇੱਥੇ ਸ਼ੁਕਰਾਨਾ ਕਰਨ ਆਏ ਹਾਂ ਗੁਰੂ ਮਹਾਰਾਜ ਦੀ ਦਿੱਤੀ ਦਾਤਾਂ ਦਾ। ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੁਨੀਆ 'ਤੇ ਕਿਤੇ ਕੁਛ ਨਹੀਂ ਹੈ, ਸਿਰਫ ਜੋ ਹੈ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੀ ਹੈ। ਸੱਚੇ ਦਿਲ ਨਾਲ ਜਦੋਂ ਤੁਸੀਂ ਉਸਦਾ ਨਾਮ ਜਪਦੇ ਹੋ ਤਾਂ ਤੁਹਾਨੂੰ ਅੰਦਰੋਂ ਮਹਿਸੂਸ ਹੁੰਦਾ ਕਿ ਉਹਨਾਂ ਨੇ ਤੁਹਾਡੀ ਬਾਂਹ ਫੜ ਲਈ ਹੈ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਬਸ ਜਿੱਥੇ ਕਿਤੇ ਵੀ ਬੈਠੇ ਹੋ ਆਪਣੇ ਮਨ 'ਚ ਗੁਰੂ ਰਾਮਦਾਸ ਜੀ ਨੂੰ ਧਿਆਓ, ਨਾਮ ਜਪੋ, ਵਾਹਿਗੁਰੂ ਕਰੋ, ਨਿਤਨੇਮ ਕਰੋ, ਜਪਜੀ ਸਾਹਿਬ ਕਰੋ, ਜੋ ਤੁਹਾਡਾ ਦਿਲ ਚਾਹੁੰਦਾ ਹੈ, ਤੇ ਉਹ ਗੁਰੂ ਰਾਮਦਾਸ ਜੀ ਨੇ ਉਸੇ ਟਾਈਮ ਹੀ ਤੁਹਾਡੀ ਮਿਹਰ ਕਰ ਦੇਣੀ ਹੈ, ਤੁਹਾਡੀ ਬਾਂਹ ਫੜ ਲੈਣੀ ਹੈ। ਖੁਸ਼ ਤਾਂ ਬਹੁਤ ਜ਼ਿਆਦਾ, ਖੁਸ਼ੀ ਦਾ ਤਾਂ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਇੱਕ ਟਾਈਮ ਸੀ ਮੇਰੀ ਸਰਜਰੀ ਹੋਈ ਸੀ, ਮੈਂ ਤਿੰਨ ਮਹੀਨੇ ਕੁਝ ਖਾ ਨਹੀਂ ਸਕੀ ਸੀ। ਮੈਂ ਰੋਟੀ ਦੇਖਦੀ ਸੀ ਤੇ ਮੈਂ ਰੋਣ ਲੱਗ ਜਾਂਦੀ ਸੀ। ਮੈਨੂੰ ਇਹ ਲੱਗਦਾ ਸੀ ਕਿ ਉਹ ਮੈਂ ਕਦੇ ਖਾ ਸਕੂੰਗੀ, ਮੈਂ ਆਪਣੇ ਬੱਚੇ 'ਚ ਬੈਠ ਸਕੂੰਗੀ। ਅੱਜ ਜਦੋਂ ਮੈਂ ਇੱਥੇ ਖੜੀ ਹੁੰਦੀ ਹਾਂ, ਮੈਂ ਸਾਹ ਵੀ ਲੈ ਰਹੀ ਹਾਂ, ਮੈਂ ਪਾਣੀ ਵੀ ਪੀ ਰਹੀ ਹਾਂ, ਤੇ ਮੈਂ ਉਸ ਪਲ, ਹਰ ਪਲ ਬਸ ਸਿਰਫ ਇੱਕ ਸ਼ੁਕਰ ਕਰ ਸਕਦੀ ਹਾਂ ਗੁਰੂ ਮਹਾਰਾਜ ਦਾ ਕਿ ਮੈਂ ਤੁਸੀਂ ਮੈਨੂੰ ਦੂਸਰਾ ਜੀਵਨ ਬਖਸ਼ ਦਿੱਤਾ, ਔਰ ਉਹ ਵੀ ਰਿਸ਼ਟ ਪੁਸ਼ਟ, ਕੋਈ ਵੀ ਪ੍ਰੋਬਲਮ ਨਹੀਂ। ਡਾਕਟਰਸ ਦੀ ਜਦੋਂ ਮੇਰੀ ਸੈਕਿੰਡ ਸਰਜਰੀ ਹੋਈ, ਮੇਰੀ ਡਾਕਟਰ ਨੇ ਮੇਰੇ ਹਸਬੈਂਡ ਨਾਲ ਗੱਲ ਕੀਤੀ, ਜਦੋਂ ਉਹਨਾਂ ਨੇ ਦੱਸਿਆ ਕਿ ਸਭ ਕੁਝ ਠੀਕ ਹੈ, ਮੈਂ ਸਾਰਾ ਕੁਝ ਚੈੱਕ ਕਰ ਲਿਆ, ਤੇ ਅਸੀਂ ਰੋਜ਼ ਹੀ ਰੋਂਦੇ ਸੀ, ਰੋਂਦੇ ਸਿਰਫ ਸ਼ੁਕਰ ਕਰਕੇ ਗੁਰੂ ਰਾਮਦਾਸ ਜੀ ਦਾ ਕਿ ਕੋਟਾਨ ਕੋਟਾਨ ਸ਼ੁਕਰ ਹੈ।
ਕਹਿੰਦੇ ਆ ਇੱਕ ਤਿਲ ਪ੍ਰਭੂ ਨਾ ਵਿਛਰੈ, ਜਿਨ ਸਭ ਕਿਛ ਦੀਨਾ ਰਾਮ। ਤੇ ਇਹਦੇ 'ਚ ਕੋਈ ਸ਼ੱਕ ਨਹੀਂ ਜੀ ਕਿ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ। ਗੁਰੂ ਰਾਮਦਾਸ ਦੇ ਦਰ ਦੇ ਉੱਤੋਂ ਕੋਈ ਘਰ ਨਹੀਂ ਹੈਗਾ। ਮੇਰੇ ਕੋਲ ਕਈ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ, ਪਰ ਇੱਕ ਚੀਜ਼ ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿ ਜਦੋਂ ਮੇਰੀ ਵਾਈਫ ਨੂੰ ਇਹ ਪ੍ਰੋਬਲਮ ਆਈ ਤੇ ਮੇਰਾ ਸਾਰਾ ਘਰ ਇੱਕ ਇੱਕ ਵਾਰੀ ਖੜ੍ਹ ਗਿਆ ਸੀ। ਸਾਡੇ ਸਰੀ ਵਿੱਚ ਇੱਕ ਗੁਰਦੁਆਰਾ ਹੈਗਾ, ਮੈਂ ਉੱਥੇ ਗਿਆ। ਉੱਥੇ ਜਾ ਕੇ ਮੈਂ ਮਤਲਬ ਉਹ ਬਿਆਨ ਕਰਨਾ ਥੋੜ੍ਹਾ ਮੁਸ਼ਕਲ ਆ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਦੱਸਾਂ। ਮੈਂ ਉੱਪਰ ਉੱਪਰ ਬਾਬਾ ਜੀ ਦੀ ਬੀੜ ਕੋਲ ਗਿਆ, ਉੱਥੇ ਕੋਈ ਬੈਠਾ ਨਹੀਂ ਸੀ, ਪਤਾ ਨਹੀਂ ਕਿਉਂ ਨਹੀਂ ਸੀ ਬੈਠਾ, ਪਤਾ ਨਹੀਂ ਗੁਰੂ ਰਾਮਦਾਸ ਜੀ ਨੇ ਮੇਰੀ ਗੱਲ ਸੁਣਨੀ ਸੀ। ਮੈਂ ਬਹੁਤ ਰੋ ਕੇ ਅਰਦਾਸ ਕੀਤੀ, ਮਹਾਰਾਜ ਹੁਣ ਮੇਰੇ ਕੋਲ ਕਿਹੜਾ ਦਰ ਆ, ਮੈਂ ਕਿੱਥੇ ਜਾਵਾਂ, ਮੇਰੇ ਬੱਚੇ, ਮੇਰਾ ਪਰਿਵਾਰ ਸਭ ਤੇਰਾ ਦਿੱਤਾ, ਤੂੰ ਹੀ ਰੱਖਣਾ। ਚਲੋ ਮੈਂ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਵੀ ਮੈਂ ਆਪਣੇ ਹੱਥ ਨਾਲ ਪਾਇਆ। ਜਦੋਂ ਮੈਂ ਭਾਈ ਸਾਹਿਬ ਨੀਚੇ ਪਹੁੰਚਿਆ ਤੇ ਮੇਰੇ ਫੋਨ 'ਤੇ ਇੱਕ ਰਿੰਗ ਵੱਜੀ। ਰਿੰਗ ਵੱਜੀ ਤੇ ਮੈਂ ਜਦੋਂ ਫੋਨ ਚੱਕਿਆ ਤੇ ਉੱਥੇ ਮੇਰੇ ਡਾਕਟਰ ਜਿਹੜੇ ਫਿਜ਼ੀਸ਼ੀਅਨ ਨੇ ਸਾਡੇ ਉੱਥੇ, ਡਾਕਟਰ ਸੰਧੂ ਨੇ, ਉਹਨਾਂ ਨੇ ਜਦੋਂ ਮੈਂ ਮੈਂ ਫੋਨ ਚੱਕਿਆ ਤੇ ਮੈਂ ਰੋ ਰਿਹਾ, ਰੋ ਪਿਆ, ਭਾਵੁਕ ਹੋ ਗਿਆ। ਮੈਨੂੰ ਕਹਿੰਦੇ ਕੀ ਹੋਇਆ? ਮੈਂ ਕਿਹਾ ਡਾਕਟਰ ਸਾਹਿਬ ਕੀ ਉਹ ਬਚ ਜੂਗੀ? ਕਹਿੰਦੇ ਦੋ ਸੌ ਪਰਸੈਂਟ ਬਚੂਗੀ। ਤੇ ਮੈਨੂੰ ਲੱਗਦਾ ਉਦੋਂ ਗੁਰੂ ਰਾਮਦਾਸ ਸਾਕਸ਼ਾਤ ਉੱਥੇ ਸੁਸ਼ੋਭਿਤ ਸੀ, ਉਹਨਾਂ ਬਚਨਾਂ 'ਤੇ ਸੁਸ਼ੋਭਿਤ ਸੀ। ਮੈਂ ਸਹੁੰ ਖਾਨਾ ਗੁਰੂ ਰਾਮਦਾਸ ਦੇ ਚਰਨਾਂ ਦੀ, ਮੈਂ ਉਸ ਤੋਂ ਬਾਅਦ ਡੋਲਿਆ ਨਹੀਂ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਹੁਣ ਇਹਨੂੰ ਕੁਛ ਨਹੀਂ ਹੋਣਾ। ਮੈਂ ਪੂਰੇ ਜੱਗ ਨੂੰ, ਮੈਂ ਪੂਰੇ ਸੰਸਾਰ ਨੂੰ ਇਹੀ ਇੱਥੋਂ ਖੜ੍ਹ ਕੇ ਕਹਿਣਾ ਚਾਹੁੰਦਾ ਕਿ ਵਾਕਈ ਇਸ ਦਰ ਤੋਂ ਉੱਤੇ ਕੋਈ ਦਰ ਨਹੀਂ। ਤੁਹਾਡੇ ਦੁੱਖ ਸੁੱਖ ਸਭ ਨਗ ਪੂਰੇ ਕਰਦਾ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ। ਸਾਰੇ ਸੰਸਾਰ ਨੂੰ ਠੰਡ ਪਾਓ, ਮਹਾਰਾਜ ਸਾਹਿਬ ਦੇ ਉੱਤੇ ਕਿਰਪਾ ਕਰਨ, ਸਾਰੇ ਸੰਸਾਰ ਤੇ ਕਿਰਪਾ ਕਰਨ।
ਭਾਈ ਸਾਹਿਬ, ਬਿਆਨ ਕਰਨਾ ਮੁਸ਼ਕਲ ਆ। ਅੰਦਰ ਵੜੀਦਾ ਤੇ ਹੰਝੂ ਆਉਂਦੇ, ਬਾਹਰ ਨਿਕਲਦੇ ਤੇ ਹੰਝੂ ਆਉਂਦੇ, ਖਾਈਦਾ ਤੇ ਹੰਝੂ ਆਉਂਦੇ, ਪਾਈਦਾ ਤੇ ਹੰਝੂ ਆਉਂਦੇ। ਬਸ ਵਾਹਿਗੁਰੂ ਨੂੰ ਇੱਦਾਂ ਹੀ ਪਿਆਰ ਬਣਾਈ ਰੱਖੇ, ਸਾਰੇ ਸੰਸਾਰ ਤੇ ਸਾਰੀਆਂ ਬਿਮਾਰੀਆਂ ਨੂੰ ਠੱਲ ਪਾਵੇ। ਮੈਂ ਮੰਚ ਤੋਂ ਕਹਿਣਾ ਚਾਹੁੰਦਾ ਕਿ ਬਸ ਗੁਰੂ ਰਾਮਦਾਸ ਦੇ ਚਰਨਾਂ ਤੋਂ ਉੱਤੇ ਕੁਛ ਨਹੀਂ ਗਾ, ਇਸ ਤੋਂ ਉੱਤੇ ਕੋਈ ਵਡਿਆਈ ਨਹੀਂ, ਇਸ ਤੋਂ ਉੱਤੇ ਕੋਈ ਸੱਚਾਈ ਨਹੀਂ।
ਮੈਂ Canada ਦੇ ਵਿੱਚ ਇੱਥੋਂ ਦਸਤਾਰ ਦੇ ਕੈਂਪ ਲਾਉਣ ਹਰ ਸਾਲ ਜਾਂਦਾ ਤੇ ਇਹ ਮੇਰਾ ਉੱਥੇ ਸ਼ੋਲਡਰ ਜਿਹੜਾ ਆਹ ਵਾਲਾ ਨਾ, ਇਹ ਇਹ ਮੈਂ ਭੈਣ ਜੀ ਹੁਣੀ ਫਿਜ਼ੀਓਥੈਰੇਪੀ ਕਰਦੇ ਡਾਕਟਰ ਨੇ ਉੱਥੇ Canada 'ਚ, ਸਰੀ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਲਾਗੇ। ਤੇ ਮੇਰੇ ਸ਼ੋਲਡਰ ਕਾਫੀ ਜ਼ਿਆਦਾ ਪ੍ਰੋਬਲਮ ਸੀ ਮੈਨੂੰ, ਇੱਕ ਡਾਊਨ ਹੋ ਗਿਆ ਤੇ ਇੱਕ ਉੱਪਰ ਮੈਂ ਡਿੱਗ ਪਿਆ ਸੀ। ਤੇ ਫਿਰ ਇਹਨਾਂ ਕੋਲ ਮੈਂ ਫਿਜ਼ੀਓਥੈਰੇਪੀ ਕਰਾਉਣ ਗਿਆ ਤੇ ਉੱਥੇ ਜਦੋਂ ਮੇਰਾ ਸ਼ੋਲਡਰ ਨੂੰ ਇਹ ਮਸਾਜ ਕਰਦੇ ਸੀ ਤੇ ਮੈਂ ਧੰਨ ਗੁਰੂ ਰਾਮਦਾਸ ਕਿਹਾ ਤੇ ਭੈਣ ਜੀ ਹੁਣੀ ਮਨ ਭਰ ਆਇਆ ਇਹਨਾਂ ਦਾ। ਫਿਰ ਇਹ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰਾ ਜਿਹੜਾ ਮੈਨੂੰ ਅੱਜ ਤੋਂ ਦੋ ਸਾਲ ਪਹਿਲਾਂ ਗੁਰਜੀਤ ਕੈਂਸਰ ਸੀ ਤੇ ਮੇਰਾ ਕੈਂਸਰ ਇੱਥੋਂ ਠੀਕ ਹੋਇਆ ਹੈ, ਗੁਰੂ ਰਾਮਦਾਸ ਨੇ ਠੀਕ ਕੀਤਾ ਆ। ਤੇ ਸਾਰੀ ਫਿਰ ਉਹਨਾਂ ਨੇ ਮੈਨੂੰ ਸਟੋਰੀ ਦੱਸੀ ਤੇ ਅੱਜ ਇਹ ਮੇਰੇ ਕੋਲ ਪੰਜਾਬ ਆਏ ਆ ਤੇ ਵਾਹਿਗੁਰੂ ਧੰਨ ਗੁਰੂ। ਤੇ ਬੜੀ ਕਿਰਪਾ ਇਹਨਾਂ ਦੇ ਅੱਜ ਤੇ ਮਹਾਰਾਜ ਨੇ ਸੁਣੀ ਇਹਨਾਂ ਦੀ ਤੇ ਮੈਨੂੰ ਇੱਦਾਂ ਦਾ ਪਰਿਵਾਰ ਮਿਲਿਆ ਬਹੁਤ ਚੜ੍ਹਦੀ ਕਲਾ ਵਾਲਾ। ਤੇ ਮੇਰੇ ਮਨ ਦੇ ਵਿੱਚ ਮਨ ਦੇ ਵਿੱਚ ਵਲਵਲਾ ਸੀ ਕਿ ਮੈਂ ਜ਼ਰੂਰ ਸਾਰੀ ਦੁਨੀਆ ਭਰ ਵਿੱਚ ਦੱਸਾਂ ਕਿ ਵੇਖੋ ਇੰਨਾ ਤਗੜਾ ਕੈਂਸਰ ਸੀ, ਭੈਣ ਜੀ ਉਹਨਾਂ ਦਾ ਠੀਕ ਹੋਇਆ ਡਾਕਟਰ ਨੇ, ਤੇ ਆਪਾਂ ਕਿਉਂ ਨਹੀਂ ਵਿਸ਼ਵਾਸ ਕਰਦੇ? ਤੇ ਜ਼ਰੂਰ ਆਪਾਂ ਮਹਾਰਾਜ ਤੇ ਵਿਸ਼ਵਾਸ ਸਾਨੂੰ ਕਰਨਾ ਚਾਹੀਦਾ ਆ। ਗੁਰੂ ਰਾਮਦਾਸ ਦੀ ਬੜੀ ਕਿਰਪਾ ਆ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਅੱਜ ਇਹ
ਮਿਹਰਬਾਨੀ। ਪਹੁੰਚੇ ਮੈਨੂੰ ਮਿਲਣ ਆਏ ਨੇ ਸਪੈਸ਼ਲੀ ਤੇ ਮੈਨੂੰ ਕਿ ਕਿ ਸਾਰਿਆਂ ਨੂੰ ਮੈਂ ਦੱਸਾਂ ਮਹਾਰਾਜ ਦੀ ਬੜੀ ਕਿਰਪਾ ਆ।